ਬਾਈ ਜੀ, ਏਸੀ ਸਰਵਿਸ ਕਰਾਉਣਾ ਸੀਗਾ।
ਉਹ ਕਰ ਦਿਆਂਗੇ।
ਕਦੋਂ ਕਰ ਦੋਗੇ ਵੀਰੇ?
ਯਾਰ, ਹੁਣ ਤਾਂ ਮੇਰੇ ਕੋਲ ਕੰਮ ਜ਼ਿਆਦੇ ਆ, ਜੇ ਟਾਈਮ ਲੱਗਿਆ ਸ਼ਾਮ ਨੂੰ ਕਰ ਦਾਂਗੇ, ਨਹੀਂ ਸਵੇਰੇ ਕਰਾ ਲਈ ਯਾਰ।
ਚਲੋ ਠੀਕ ਆ, ਪੈਸੇ ਕਿੰਨੇ ਲਓਗੇ?
ਪੈਸੇ ਅਸੀਂ 600 ਰੁਪਏ ਲੈਂਦੇ ਆ।
600 ਵੀਰੇ ਜ਼ਿਆਦਾ ਨਹੀਂ ਹੈਗਾ? ਮਾਰਕੀਟ ਦੇ ਵਿੱਚ ਤਾਂ ਰੇਟ ਘੱਟ ਚੱਲਦਾ।
ਯਾਰ, ਸਾਡਾ ਰੇਟ ਫਿਕਸ ਆ, ਜੇ ਤੈਨੂੰ ਘੱਟ ਤੇ ਮਿਲਦਾ ਨਾ, ਉਹ ਤੋਂ ਕਰਾ ਲਈ ਫਿਰ।
ਚਲੋ ਠੀਕ ਆ, ਲੈ ਲਿਓ ਪੈਸੇ। ਤੇ ਅੱਜ ਸ਼ਾਮ ਨੂੰ ਕਰ ਜਾਓਗੇ?
ਯਾਰ, ਜੇ ਤਾਂ ਮੇਰਾ ਟਾਈਮ ਲੱਗਿਆ ਸ਼ਾਮ ਨੂੰ ਕਰ ਜੂ, ਨਹੀਂ ਸਵੇਰੇ ਕਰਾਂਗੇ ਯਾਰ।
ਠੀਕ ਹੈ ਜੀ।
ਲਓ ਬਾਈ ਜੀ, ਕਰਤੀ ਸਰਵਿਸ ਇਹਦੀ।
ਬਾਈ, ਹੁਣ ਤਾਂ ਸੀਜ਼ਨ ਕੱਢ ਜੂ, ਖਰਾਬ ਤਾਂ ਨਹੀਂ ਹੁੰਦਾ?
ਉਹ ਯਾਰ, ਮੈਂ ਇਹਦੀ ਸਰਵਿਸ ਕੀਤੀ ਆ, ਕੋਈ ਬੀਮਾ ਥੋੜੀ ਕੀਤਾ। ਨਾਲੇ ਬਿਜਲੀ ਦੀ ਚੀਜ਼ ਆ, ਜਦੋਂ ਮਰਜ਼ੀ ਖਰਾਬ ਹੋ ਜੇ, ਇਹਦਾ ਕੀ ਪਤਾ। ਮੇਰੇ ਪੈਸੇ ਲਿਆਓ ਯਾਰ।
ਚਲੋ।
ਬਾਈ, ਗਿਆ ਉਹ?
ਹੂੰ।
ਉਹ ਬਾਈ, ਬਾਪੂ ਵਾਲੇ ਏਸੀ ਦੀ ਸਰਵਿਸ ਵੀ ਕਰਾਉਣ ਵਾਲੇ ਸੀ, ਉਹ ਵੀ ਹੁਣੀ ਕਰਾ ਲੈਣੀ ਸੀ।
ਕੋਈ ਨਾ, ਕਰਾ ਲਾਂਗੇ, ਪਰ ਆਹ ਬੰਦੇ ਤੋਂ ਨਹੀਂ ਕਰਾਉਣੀ। ਇਹਦੀ ਬੋਲੀ ਬਹੁਤ ਭੈੜੀ ਆ। ਪਤਾ ਨਹੀਂ ਲੋਕ ਕਿਵੇਂ ਕੰਮ ਕਰਾ ਲੈਂਦੇ ਯਾਰ ਇਹ ਤੋਂ। ਬਾਈ ਜੀ।
ਹਾਂਜੀ ਵੀਰੇ।
ਏਸੀ ਸਰਵਿਸ ਕਰਾਉਣਾ ਸੀ।
ਕਰ ਦਾਂਗੇ ਵੀਰੇ, ਆਪਣਾ ਕੰਮ ਹੀ ਇਹ ਆ। ਵੈਸੇ ਕਰਨਾ ਕਿੱਥੇ ਵੀਰੇ?
ਆ ਨਾਲ ਦੇ ਪਿੰਡ ਹੀ।
ਹਾਂ, ਕੋਈ ਨਹੀਂ ਵੀਰੇ, ਕਰ ਦਾਂਗੇ।
ਪੈਸੇ ਕਿੰਨੇ ਲਓਗੇ?
ਵੀਰੇ, ਵੈਸੇ ਤਾਂ ਅਸੀਂ 400 ਰੁਪਏ ਲੈਂਦੇ ਆ, ਜੇ ਪਿੰਡ ਤੋਂ ਦੂਰ ਕਰਨਾ ਹੋਵੇ ਫਿਰ ਅਸੀਂ 500 ਰੁਪਏ ਲੈਂਦੇ ਆ।
ਸਹੀ ਸਹੀ ਲਾ ਲਿਓ ਵੀਰੇ।
ਕੋਈ ਗੱਲ ਨਹੀਂ ਵੀਰੇ, ਤੁਸੀਂ 400 ਰੁਪਏ ਦੇ ਦਿਓ। ਐਂ ਕਰੋ, ਤੁਸੀਂ ਆਪਣੇ ਘਰ ਦਾ ਐਡਰੈਸ ਲਿਖਾ ਦਿਓ, ਮੈਂ ਤੁਹਾਡੇ ਮਗਰ ਹੀ ਆਇਆ।
ਆ ਜੋਧਾ ਪਿੰਡ ਨਹੀਂ?
ਹਾਂਜੀ ਹਾਂਜੀ ਵੀਰੇ।
ਜਦੋਂ ਐਂਟਰ ਕਰੋਗੇ, ਜਿਹਨੂੰ ਮਰਜ਼ੀ ਪੁੱਛ ਲਿਓ, ਜੱਸ ਦੇ ਘਰੇ ਜਾਣਾ।
ਹਾਂਜੀ, ਠੀਕ ਆ ਵੀਰੇ, ਮੈਂ ਆ ਗਿਆ।
ਠੀਕ ਹੈ ਜੀ। ਹੋ ਗਈ ਵੀ ਸਰਵਿਸ?
ਹਾਂਜੀ ਵੀਰੇ, ਹੋ ਗਈ। ਆ ਲਓ ਵੀਰੇ ਕੱਪ। ਏਸੀ ਦੀ ਸਰਵਿਸ ਤਾਂ ਵੀਰੇ ਹੋ ਗਈ। ਜੇ ਫੇਰ ਵੀ ਕੋਈ ਕਮੀ ਪੇਸ਼ੀ ਲੱਗੀ ਨਾ, ਤਾਂ ਬੇਝਿਜਕ ਹੋ ਕੇ ਮੈਨੂੰ ਫੋਨ ਕਰ ਦਿਓ, ਮੈਂ ਆਪੇ ਘਰੇ ਆ ਕੇ ਦੇਖ ਜੂੰਗਾ। ਨਾਲੇ ਵੀਰੇ, ਪੈਸੇ ਦੀ ਟੈਨਸ਼ਨ ਨਾ ਲਈ।
ਕੋਈ ਗੱਲ ਨਹੀਂ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ। ਹਾਂ, ਆ ਲੈ ਪੈਸੇ ਵੀਰੇ। ਚਾਹ ਬਣਾਵਾਂ ਘੁੱਟ ਕੇ?
ਨਹੀਂ ਨਹੀਂ ਵੀਰੇ, ਮਿਹਰਬਾਨੀ ਵੀਰੇ।
ਉਹ ਦੀਪੇ, ਫੋਨ 'ਚ ਹੀ ਵੜਿਆ ਰਿਹਾ ਕਰ ਤੂੰ।
ਉਹ ਬਾਈ ਕੀ ਕਰਾਂ, ਏਸੀ ਸਰਵਿਸ ਕਰਾਉਣਾ ਸੀ, ਆਪਣੇ ਵਾਲੇ ਪਿੰਡ ਦੇ ਮਿਸਤਰੀ ਨੂੰ ਗਿਆ ਸੀਗਾ।
ਅੱਛਾ।
ਸਵੇਰ ਦੀ ਵੇਟ ਕਰੀ ਜਾਂਦਾ ਮੈਂ, ਕਹਿੰਦਾ ਆ ਗਿਆ ਆ ਗਿਆ, ਹੁਣ ਪਤਾ ਦਾ ਫੋਨ ਨਹੀਂ ਚੱਕਦਾ।
ਦੀਪੇ, ਮੈਂ ਤੈਨੂੰ ਇੱਕ ਮੁੰਡੇ ਦਾ ਨੰਬਰ ਦਿੰਨਾ।
ਹੂੰ। ਹੂੰ।
ਆਪਣੇ ਨਾਲ ਦੇ ਪਿੰਡ ਦਾ ਵਾ।
ਅੱਛਾ।
ਪਰ ਕੰਮ ਬਹੁਤ ਸੋਹਣਾ ਕਰਦਾ ਉਹ, ਇਮਾਨਦਾਰ ਵੀ ਬਹੁਤ ਆ। ਤੂੰ ਨੰਬਰ ਲਿਖ।
ਲਿਆ ਦੇ ਨੰਬਰ ਉਹਦਾ।
97 811 00 25।
ਠੀਕ ਆ। 811 00 25। ਕੀ ਨਾਮ ਹੈ ਇਹਦਾ?
ਇਹ ਗੁਰਪ੍ਰੀਤ ਪਮਾਲੀ ਆ।
ਠੀਕ ਆ ਵੀਰ।
ਚੱਲ ਚੰਗਾ।
ਠੀਕ ਆ ਵੀਰ, ਧੰਨਵਾਦ ਤੇਰਾ।
ਬਾਈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਜਦ ਦੀਪੇ ਨੇ ਆਪਦਾ ਚੰਗਾ ਭਲਾ ਏਸੀ ਵਾਲਾ ਬੰਦਾ ਸੱਦਿਆ ਸੀ, ਤੁਸੀਂ ਉਹਨੂੰ ਦੂਜੇ ਏਸੀ ਵਾਲੇ ਦਾ ਨੰਬਰ ਕਾਹਤੇ ਦੇ ਦਿੱਤਾ?
ਉਹ ਨਾਲ ਦੇ ਪਿੰਡ ਵਾਲੇ ਮੁੰਡੇ ਦੀ ਬੋਲੀ ਤੋਂ ਨਾ ਮੈਨੂੰ ਬਹੁਤ ਵਧੀਆ ਸਬਕ ਮਿਲਿਆ।
ਬਾਈ, ਸਬਕ?
ਹਾਂ, ਸਬਕ। ਜੇ ਕਿਸੇ ਇਨਸਾਨ ਨੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਜਾਂ ਉਹਨੇ ਤਰੱਕੀ ਕਰਨੀ ਆ, ਉਹਨੂੰ ਸਭ ਤੋਂ ਪਹਿਲਾਂ ਨਾ ਆਪਦੀ ਬੋਲੀ ਤੇ ਧਿਆਨ ਦੇਣਾ ਪੈਣਾ। ਤੂੰ ਦੇਖ, ਜਦੋਂ ਆਪਾਂ ਪਹਿਲੇ ਏਸੀ ਦੀ ਸਰਵਿਸ ਕਰਾਉਣੀ ਸੀਗੀ, ਉਹ ਪਿੰਡ ਵਾਲੇ ਬੰਦੇ ਨੂੰ ਸੱਦਿਆ ਸੀ, ਉਹਦਾ ਨਾਲੇ ਪੈਸੇ ਵੀ ਵੱਧ ਲੈ ਗਿਆ, ਉੱਤੋਂ ਦੀ ਉਹਦੀ ਬੋਲੀ ਦੇਖਿਆ ਕਿੰਨੀ ਮਾੜੀ ਸੀ। ਤੂੰ ਕਿਹਾ ਦੂਜਾ ਏਸੀ ਖਰਾਬ ਹੋ ਗਿਆ, ਉਹ ਏਸੀ ਦੀ ਸਰਵਿਸ ਕਰਾਉਣੀ ਆ। ਸੌਂ ਲੱਗੇ ਯਾਰ, ਉਹਦੀ ਬੋਲੀ ਕਰਕੇ ਨਾ ਮੈਨੂੰ ਉਹਨੂੰ ਬੁਲਾਉਣ ਨੂੰ ਜੀ ਨਹੀਂ ਕੀਤਾ, ਤਾਂ ਕਰਕੇ ਮੈਂ ਹੁਣ ਹੋਰ ਬੰਦਾ ਲੱਭਣ ਗਿਆ ਸੀ। ਹੁਣ ਤੂੰ ਦੂਜਾ ਮੁੰਡਾ ਦੇਖ, ਉਹਦੀ ਬੋਲੀ ਨੇ ਨਾ ਮੇਰਾ ਮਨ ਜਿੱਤ ਲਿਆ, ਨਾਲੇ ਹੁਣ ਪੈਸੇ ਵੀ ਘੱਟ ਲਏ ਆ। ਹੁਣ ਦੀਪ, ਤੂੰ ਆਪ ਹੀ ਦੇਖ, ਜੇ ਕੋਈ ਮੈਨੂੰ ਬੰਦਾ ਪੁੱਛੂ ਵੀ ਮੈਂ ਏਸੀ ਸਰਵਿਸ ਕਰਾਉਣਾ, ਤਾਂ ਮੈਂ ਹੱਸ ਕੇ ਉਹਦਾ ਹੀ ਨਾਮ ਲਊਂ। ਦੇਖ ਦੀਪ, ਮੈਂ ਤੈਨੂੰ ਬਾਰ-ਬਾਰ ਸਮਝਾਉਣਾ, ਜੇ ਆਪਾਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਆਪਣੀ ਬੋਲੀ ਤੇ ਧਿਆਨ ਦੇਣਾ ਪੈਣਾ।